ਲੋ ਬਈ, ਆਜੋ ਸਾਰੇ ਰਲ ਮਿਲ ਕੇ ਇਕੱਠੇ ਹੋ ਕੇ ਕਿਸਾਨਾਂ ਦੇ ਹੱਕ ਦੇ ਵਿੱਚ ਖੜੀਏ, ਕਿਉਂਕਿ ਕਿਸਾਨ ਭਾਈਚਾਰੇ ਨਾਲ ਹੋ ਰਿਹਾ ਧੱਕਾ ਤੇ ਉਹ ਧੱਕਾ ਨਹੀਂ ਆਪਾਂ ਹੋਣ ਦੇਣਾ। ਆਪਾਂ ਕਿਸਾਨਾਂ ਦੇ ਨਾਲ ਖੜਨਾ ਤੇ ਬੈਠਣਾ ਹੈ, ਉਹਨਾਂ ਦੇ ਧਰਨੇ ਦੇ ਵਿੱਚ ਮੋਢੇ ਉੱਤੇ ਡੰਡਾ ਰੱਖਣਾ ਹੈ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਕਿਉਂਕਿ ਅੰਨਦਾਤਾ ਕਿਹਾ ਜਾਂਦਾ ਹੈ। ਮੈਂ ਮਾਫੀ ਚਾਹੁੰਦਾ ਸ਼ਬਦਾਵਲੀ ਵਰਤਣ ਲਈ, ਮੈਂ ਕਿਸਾਨ ਭਾਈਚਾਰੇ ਦੀ ਦਿਲੋਂ ਰਿਸਪੈਕਟ ਕਰਦਾ, ਕਿਸਾਨਾਂ ਨਾਲ ਔਖੇ ਸਮੇਂ ਖੜਿਆ ਵੀ ਆ ਤੇ ਅੱਜ ਵੀ ਖੜੇ ਆ ਤੇ ਖੜੇ ਰਵਾਂਗੇ। ਪਰ ਧੱਕਾ ਕੀ ਹੋ ਰਿਹਾ ਹੈ? ਆਹ ਦੇਖੋ ਕਿਸਾਨ ਆਹ ਜਿਹੜਾ ਵੀ ਕੋਈ, ਮੈਂ ਨਹੀਂ ਕਹਿੰਦਾ ਸਾਰੇ ਕਿਸਾਨ ਮਾੜੇ ਨੇ, ਪਰ ਆਹ ਜਿਹੜਾ ਕਿਸਾਨ ਆ ਇਹ ਬਾਹਲਾ ਪੜ੍ਹਿਆ ਲਿਖਿਆ ਹੈ ਤੇ ਕਿਸੇ ਖਾਸ ਜਥੇਬੰਦੀ ਚੋਂ ਲੱਗਦਾ ਮੈਨੂੰ, ਜਿਹਨੇ ਇਹ ਸੋਚਿਆ ਕਿ ਮੈਂ ਕਣਕ ਨੂੰ ਅੱਗ, ਆਪਣੀ ਆਹ ਪੈਲੀ ਨੂੰ ਅੱਗ ਲਾਉਣਾ ਤੇ ਦਰਖਤ ਸੜ ਜਾਣਗੇ ਤੇ ਮੇਰੇ ਤੇ ਕਿਹੜਾ ਕੋਈ ਕਾਰਵਾਈ ਹੋਣੀ ਹੈ, ਜੇ ਪਰਚਾ ਹੋਇਆ ਤੇ ਮੇਰੀ ਤਾਂ ਜਥੇਬੰਦੀ ਨੇ ਧਰਨਾ ਲਾ ਕੇ ਪਰਚਾ ਰੱਦ ਕਰਵਾ ਹੀ ਦੇਣਾ। ਠੀਕ ਹੈ ਜੀ। ਤੇ ਆਪਾਂ ਅੱਜ ਵੀ ਕਹਿੰਦੇ ਆ ਸ਼ੰਭੂ ਤੇ ਖਨੌਰੀ ਤੇ ਕਿਸਾਨਾਂ ਦੇ ਨਾਲ ਖੜੇ ਸੀ ਤੇ ਖੜੇ ਆ ਤੇ ਖੜੇ ਰਵਾਂਗੇ ਜਿੱਥੇ ਤੱਕ ਉਹ ਸਹੀ ਨੇ। ਪਰ ਜਦੋਂ ਇਹੋ ਜਿਹੀਆਂ ਹਰਕਤਾਂ ਕਰਨਗੇ ਉਦੋਂ ਅਸੀਂ ਕਿਸਾਨਾਂ ਲਈ ਕੁਛ ਨਹੀਂ, ਉਦੋਂ ਨਾ ਕਿਸਾਨ ਸਾਡੇ ਲਈ ਕੁਛ ਨੇ, ਨਾ ਅਸੀਂ ਕਿਸਾਨਾਂ ਦੇ ਲਈ, ਉਦੋਂ ਅਸੀਂ ਤਾਂ ਇੱਕ ਪੱਖੀ ਗੱਲ ਕਰਾਂਗੇ। ਫਿਲਹਾਲ ਅੱਜ ਤੱਕ ਕਿਸਾਨਾਂ ਦੇ ਹੱਕ ਦੀ ਗੱਲ ਹੋਈ ਤੇ ਕਰਦੇ ਵੀ ਆ, ਪਰ ਆਹ ਜਿਹੜਾ ਕੰਮ ਕੀਤਾ, ਦੱਸੋ ਬਈ ਜਥੇਬੰਦੀਆਂ ਤੋਂ ਸਵਾਲ ਮੈਂ ਜਵਾਬ ਮੰਗਦਾ, ਜਿਹੜੀਆਂ ਜਥੇਬੰਦੀਆਂ ਕਹਿ ਦਿੰਦੀਆਂ ਕਿਸਾਨ ਜਿਹੜੇ ਨੇ ਹੱਕ ਸੱਚ ਦੇ ਲਈ ਖੜਦੇ ਨੇ, ਉਹਨਾਂ ਕੰਮਾਂ ਲਈ ਖੜਦੇ ਨੇ ਜਿਨ੍ਹਾਂ ਕੰਮਾਂ ਤੋਂ ਸਰਕਾਰ ਗੁਰੇਜ਼ ਕਰਦੀ ਹੈ। ਦੱਸੋ ਬਈ ਕਿਸਾਨ ਕਿਸਾਨ ਮੈਨੂੰ ਇੱਕ ਗੱਲ ਦਾ ਜਵਾਬ ਦੇਣ, ਜਿਹੜੀਆਂ ਸਰਕਾਰਾਂ ਉਹ ਕਿੱਥੇ ਅੱਗ ਲਾਉਂਦੀਆਂ ਨੇ? ਕਦੀ ਉਹਨਾਂ ਨੇ ਦੇਖਿਆ ਦਰਖਤਾਂ ਨੂੰ ਅੱਗ ਲਾਉਂਦੇ? ਕਦੀ ਦੇਖਿਆ ਉਹ ਘਾਹ ਨੂੰ ਅੱਗ ਲਾਉਂਦੇ? ਕਦੀ ਦੇਖਿਆ ਉਹਨਾਂ ਨੇ ਨਰਿੰਦਰ ਮੋਦੀ ਜਾਂ ਕੇਂਦਰ ਸਰਕਾਰ ਨਾਲ ਰਲ ਕੇ ਇਹ ਨੀਤੀ ਅਪਣਾਈ ਹੋਵੇ ਕਿ ਆਪਾਂ ਪੰਜਾਬ ਦੀ ਕੁਦਰਤ ਤਬਾਹ ਕਰਨੀ ਹੈ? ਇਹ ਤਾਂ ਠੇਕਾ ਆਪਾਂ ਲੈ ਰੱਖਿਆ ਕਿਸਾਨ ਭਾਈਚਾਰੇ ਨੇ ਕਿ ਇੱਕ ਇੱਕ ਟੀਚਾ ਮਿੱਥ ਲਿਆ ਕਿ ਆਪਾਂ ਕੁਦਰਤ ਛੱਡਣੀ ਨਹੀਂ, ਕੁਦਰਤ ਖਤਮ ਕਰਨੀ ਹੈ। ਮੈਨੂੰ ਤਾਂ ਐਂ ਲੱਗਦਾ ਕਿਉਂ ਟੀਚਾ ਅਪਣਾਇਆ, ਜਦੋਂ ਗੜੇਮਾਰੀ ਹੁੰਦੀ ਹੈ ਮੇਰੇ ਖਿਆਲ ਨਾਲ ਕੁਦਰਤ ਕੋਲੋਂ ਗੜੇਮਾਰੀ ਦਾ ਬਦਲਾ ਲੈਂਦੇ ਹੋ, ਪਰ ਰੱਬ ਦੀ ਮਾਰੀ ਚਪੇੜ ਦੀ ਆਵਾਜ਼ ਨਹੀਂ ਆਉਂਦੀ, ਬੰਦੇ ਦੀ ਮਾਰੀ ਚਪੇੜ ਦੀ ਆਵਾਜ਼ ਤਾਂ ਆਜੂ। ਰੱਬ ਨੇ ਤਾਂ ਗੜੇਮਾਰੀ ਕਰਕੇ ਬਦਲੇ ਲੈਣੇ ਨੇ ਜਿਹੜਾ ਕੁਦਰਤ ਦੀਆਂ ਚੀਕਾਂ ਪਾਉਂਦਾ। ਇਹ ਆਪਾਂ ਸਾਇੰਸ ਦੇ ਵਿੱਚ ਪੜ੍ਹਦੇ ਵੀ ਰਹੇ ਹਾਂ, ਨਿਰਜੀਵ ਤੇ ਸੰਜੀਵ ਵਸਤੂ ਕੀ ਹੁੰਦੀ ਸੀ। ਇਹ ਦਰਖਤ ਸੁਣਦੇ ਨੇ, ਸਾਹ ਲੈਂਦੇ ਨੇ, ਆਕਸੀਜਨ ਦਿੰਦੇ ਨੇ ਤੇ ਇਹਨਾਂ ਦੀ ਦਿੱਤੀ ਆਕਸੀਜਨ ਆਪਾਂ ਲੈਂਦੇ ਹਾਂ। ਤੁਸੀਂ ਇੱਕ ਚੀਜ਼ ਨੋਟ ਕਰ ਲਿਓ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਮੋਢਿਆਂ ਉੱਤੇ ਸਪਰੇਆਂ ਵਾਲੀਆਂ ਟੈਂਕੀਆਂ ਦੀ ਜਗ੍ਹਾ ਤੇ ਆਕਸੀਜਨ ਸਿਲੰਡਰ ਬਣੀਚੇ ਹੋਣਗੇ ਤੇ ਤੁਸੀਂ ਆਕਸੀਜਨ ਵਾਲੇ ਕੁੱਪੇ ਮੂੰਹ ਤੇ ਲਾ ਕੇ ਪੈਲੀਆਂ ਦੇ ਵਿੱਚ ਤੁਰਦੇ ਫਿਰਦੇ ਨਜ਼ਰ ਆਉਂਗੇ। ਆਹ ਦੱਸੋ, ਇਹ ਸਾਢੇ ਪੰਜ ਫੁੱਟ ਦਾ ਬੂਟਾ ਜਿਹੜਾ ਕਿ ਸਰਕਾਰ ਵੱਲੋਂ ਲਾਏ ਗਏ ਆ, ਜਿਨ੍ਹਾਂ ਨੇ ਆ ਥੋੜੇ ਦਿਨਾਂ ਦੇ ਵਿੱਚ ਬੂਰ ਪੈਣਾ ਸੀ, ਹਰੇ ਭਰੇ ਹੋਣਾ ਸੀ, ਕੀ ਬਈ ਇਹ ਹੁਣ ਕਹਿ ਦਿਓ ਕਿ ਇਹ ਨਰਿੰਦਰ ਮੋਦੀ ਸਰਕਾਰ ਨੇ ਲਵਾਏ ਅਸੀਂ ਤਾਂ ਫੂਕਤੇ, ਜਾਂ ਭਗਵੰਤ ਮਾਨ ਸਰਕਾਰ ਨੇ ਲਵਾਏ ਅਸੀਂ ਤਾਂ ਫੂਕਤੇ। ਜੇ ਤੁਹਾਨੂੰ ਐਮਐਸਪੀ ਨਹੀਂ ਮਿਲਦੀ, ਕੇਂਦਰ ਸਰਕਾਰ ਜ਼ਿੰਮੇਵਾਰ ਹੈ। ਪੰਜਾਬ ਦੇ ਹੜ੍ਹਾਂ ਦੇ ਵਿੱਚ ਤੁਹਾਨੂੰ ਮੁਆਵਜ਼ਾ ਨਹੀਂ ਮਿਲਦਾ, ਭਗਵੰਤ ਮਾਨ ਸਰਕਾਰ ਜ਼ਿੰਮੇਵਾਰ ਹੈ। ਕੀ ਗੱਲ ਬਈ, ਇਹ ਕਿਹਦੇ ਵੱਲ? ਨਾ ਤੇ ਭਗਵੰਤ ਮਾਨ ਸਰਕਾਰ ਵੱਲੇ, ਨਾ ਇਹ ਕੇਂਦਰ ਸਰਕਾਰ ਵੱਲੇ। ਇਹ ਤਾਂ ਆਪਣੇ ਆਮ ਲੋਕਾਂ ਲਈ ਲਾਏ ਗਏ ਸੀ ਕਿ ਛਾਵੇਂ ਬਹਿ ਸਕੀਏ ਤੇ ਆਕਸੀਜਨ ਲੈ ਸਕੀਏ। ਕੀ ਗੱਲ ਹੁਣ ਕਹਿ ਦਿਓ, ਇਹ ਵੀ ਕਹਿ ਦਿਓ ਕਿ ਡਬਲਯੂ ਟੀ ਓ ਦੀ ਨੀਤੀ ਹੈ, ਬਾਹਰਲੀਆਂ ਕੰਟਰੀਆਂ ਦੀ ਨੀਤੀ ਹੈ, ਅਸੀਂ ਤਾਂ ਫੂਕਤੇ, ਕਿ ਡਬਲਯੂ ਟੀ ਓ ਚ ਆਉਂਦੇ ਅਸੀਂ ਤਾਂ ਫੂਕਤੇ।
ਇੱਕ ਚੀਜ਼ ਇਹ ਵੀ ਯਾਦ ਰੱਖਿਓ, ਸਾਡੇ ਦਾਦੇ ਪੜਦਾਦੇ ਸਾਡੇ ਲਈ ਜੋ ਛੱਡ ਕੇ ਗਏ ਆ, ਉਹ ਅਸੀਂ ਹੁਣ ਤੱਕ ਦੇਖਦੇ ਆਏ ਆ ਤੇ ਅਸੀਂ ਦੱਸਦੇ ਵੀ ਆ ਲੋਕਾਂ ਨੂੰ ਕਿ ਸਾਡੇ ਦਾਦੇ ਪੜਦਾਦੇ ਦੇ ਸਮਿਆਂ 'ਚ ਅਸੀਂ ਕੀ ਦੇਖਿਆ। ਤੇ ਗਾਂਹ ਜਦੋਂ ਤੁਹਾਡੇ ਗਾਂਹ ਪੋਤੇ ਦੋਹਤਰੇ ਹੋਣਗੇ ਤੇ ਜਦੋਂ ਉਹਨਾਂ ਨੂੰ ਦਰਖਤ ਨਾਲ ਛਾਵੇਂ ਬਹਿਣ ਨੂੰ ਮਿਲਿਆ ਤੇ ਉਹ ਇਹੀ ਕਹਿਣਗੇ ਕਿ ਸਾਡੇ ਬਜ਼ੁਰਗ ਸਾਡੇ ਲਈ ਛੱਡ ਕੇ ਕੀ ਗਏ। ਇੱਕ ਤਾਂ ਰੋਡ ਨਿਕਲ ਰਹੀ ਹੈ, ਰਹਿੰਦੇ ਖੁੰਦੇ ਦਰਖਤ ਉਹਨਾਂ ਨੇ ਪਹਿਲਾਂ ਪੱਟ ਤੇ, ਰਹਿੰਦੇ ਖੁੰਦੇ ਉਹਨਾਂ ਨੇ ਹੁਣ ਪੱਟ ਦੇਣੇ ਆ। ਤੇ ਤੁਸੀਂ ਆਹ ਵੱਡੀ ਸਿਆਣਪ ਵਰਤੀ ਆ, ਆ ਤੁਸੀਂ ਘੱਟੋ ਘੱਟ ਵੀ ਆਹ ਸੌ ਤੋਂ ਡੇਢ ਸੌ ਮੀਟਰ ਦਾ ਦਾਇਰਾ ਜਿਹੜਾ ਫੂਕ ਕੇ ਸਵਾਹ ਕਰਕੇ ਰੱਖਤਾ। ਤੁਸੀਂ ਕਹਿ ਦਿਓ ਕਿ ਇਹ ਅੰਬਾਨੀਆਂ ਅਡਾਨੀਆਂ ਦੇ ਘਰਾਣਿਆਂ ਦੇ ਵਿੱਚ ਆਉਂਦੇ ਸੀ ਤਾਂ ਫੂਕ ਤੇ। ਮੈਂ ਜਥੇਬੰਦੀਆਂ ਨੂੰ ਇੱਕ ਗੱਲ ਕਹੂੰਗਾ, ਮਾਣਯੋਗ ਸਾਰੀਆਂ ਜਥੇਬੰਦੀਆਂ, ਉਗਰਾਹਾਂ ਸਾਹਿਬ ਨੇ, ਪੰਧੇਰ ਸਾਹਿਬ ਨੇ, ਡੱਲੇਵਾਲ ਸਾਹਿਬ ਨੇ, ਬ੍ਰਹਮਕੇ ਸਾਹਿਬ ਨੇ, ਤੇ ਇੱਕ ਰੂਲ ਇਹ ਵੀ ਬਣਾਓ ਆਪਦਾ, ਸੰਯੁਕਤ ਕਿਸਾਨ ਮੋਰਚਾ ਹੈ, ਕਿ ਜਿਹੜਾ ਵੀ ਕਿਸਾਨ ਆ ਦਰਖਤਾਂ ਨੂੰ ਅੱਗ ਲਾਉਂਦਾ ਉਹਦਾ ਬਾਈਕਾਟ ਕਰੋ, ਉਹਨੂੰ ਜਥੇਬੰਦੀ 'ਚੋਂ ਪਾਸੇ ਕਰ ਦਿਓ। ਆ ਪਹਿਲਾਂ ਦੂਰ ਦੂਰ ਤੱਕ ਕੈਮਰਾ ਮਾਰੋ, ਇੰਨੀ ਦੂਰ ਤਾਂ ਜਾਇਆ ਵੀ ਨਹੀਂ ਜਾਣਾ, ਮੈਂ ਸ਼ਾਟ ਲਾਉਂਗਾ ਵੀਡੀਓ ਦੇ ਵਿੱਚ ਸਾਰੇ, ਠੀਕ ਹੈ, ਸਾਰੇ ਵੀਡੀਓ ਦੇ ਵਿੱਚ ਸ਼ਾਟ ਲਾਉਂਗਾ। ਕੀ ਗੱਲ ਜੰਗਲਾਤ ਮਹਿਕਮੇ ਨੂੰ ਇੱਕ ਸਵਾਲ ਪੁੱਛਦਾ ਬਈ, ਇਹਨਾਂ ਉੱਤੇ ਕਾਰਵਾਈ ਕਿਉਂ ਨਹੀਂ? ਪਿਛਲੇ ਸਾਲ ਦੀ ਵੀਡੀਓ ਅਜੇ ਵੀ ਮੇਰੇ ਦੂਜੇ ਚੈਨਲ ਤੇ ਪਈ ਹੋਊਗੀ, ਚਿੰਤਪੁਰਨੀ ਮਾਤਾ ਦੇ ਮੰਦਿਰ ਕੋਲ ਹਰੇ ਭਰੇ ਕੇਲੇ ਦੇ ਬੂਟੇ ਫੂਕ ਤੇ। ਬਾਈ ਜੀ, ਅਸੀਂ ਟੀਆਰਪੀ ਲਈ ਨਹੀਂ ਕਹਿ ਰਹੇ, ਅਸੀਂ ਕੁਦਰਤ ਲਈ ਕਹਿ ਰਹੇ ਹਾਂ। ਫਿਰ ਆਪਾਂ ਸਟੇਟਸ ਪਾ ਦਿੰਦੇ ਹਾਂ, ਜਦੋਂ ਗੜੇ ਨਾਲ ਕਣਕ ਵਿਛੀ ਹੁੰਦੀ ਹੈ, ਉੱਤੇ ਲਿਖਿਆ ਹੁੰਦਾ ਡਬਲਯੂ ਐਮ ਕੇ ਦੇ ਹੱਥ ਜੋੜੇ ਹੁੰਦੇ ਨੇ, ਮਤਲਬ ਫੁੱਲ ਫਾਰਮ ਕੇ ਵਾਹਿਗੁਰੂ ਮਿਹਰ ਕਰੇ। ਕਿਹਨਾਂ ਤੇ ਕਰੇ ਬਈ? ਤੁਹਾਡੇ ਤੇ, ਜਿਹੜੇ ਤੁਸੀਂ ਜੀ ਜੰਤੂ ਵਿੱਚੇ ਫੂਕ ਦਿੰਦੇ ਹੋ। ਹਰ ਕਿਸਾਨ ਨਹੀਂ ਮਾੜਾ, ਬੜੇ ਸੂਝਵਾਨ ਕਿਸਾਨ ਵੀ ਪਏ ਨੇ। ਅੱਜ ਮੇਰਾ ਬੋਲਣ ਤੇ ਕੁਝ ਕੁ ਲੋਕਾਂ ਨੂੰ ਇਤਰਾਜ਼ ਹੋਊਗਾ, ਪਰ ਮੈਂ ਉਹਨਾਂ ਤੋਂ ਪਹਿਲਾਂ ਹੀ ਮਾਫੀ ਚਾਹੁੰਦਾ ਕਿ ਮੇਰਾ ਬੋਲਣਾ ਜਾਇਜ਼ ਹੈ, ਇਹ ਨਜਾਇਜ਼ ਨਹੀਂ। ਜੇ ਮੈਂ ਨਜਾਇਜ਼ ਬੋਲ ਰਿਹਾ ਤੇ ਆਪਾਂ ਆਮ ਲੋਕਾਂ ਦੀ ਰਾਏ ਲੈ ਲਾਂਗੇ ਕਿ ਦਰਖਤਾਂ ਨੂੰ ਅੱਗ ਲਾਉਣੀ ਜਾਇਜ਼ ਹੈ ਕਿ ਨਜਾਇਜ਼ ਹੈ, ਵੋਟਾਂ ਪਵਾ ਲਾਂਗੇ ਆਪਾਂ ਇਹ ਵੀ ਚੀਜ਼ ਦੀਆਂ। ਪਰ ਤੁਸੀਂ ਨਾ ਸਿਆਣੇ ਬਿਆਣੇ ਹੋ ਸਾਰੇ ਜਥੇਬੰਦੀਆਂ ਦੇ ਵਿੱਚ, ਕਾਫੀਆਂ ਨਾਲ ਮੇਰਾ ਮਿਲਣ ਵਰਤਾਵ ਵੀ ਹੈਗਾ, ਮੈਂ ਮਿਲਿਆ ਵਰਤਿਆ ਵੀ ਉਹਨਾਂ ਦੇ ਨਾਲ। ਉਹਨਾਂ ਅੱਗੇ ਇਹੀ ਬੇਨਤੀ ਕਰਦਾ ਭਾਜੀ, ਇਹੋ ਜਿਹੇ ਨਮੂਨਿਆਂ ਨੂੰ ਨੱਥ ਪਾਓ ਜਿਹੜੇ ਆਹ ਕੰਮ ਕਰਦੇ ਨੇ ਨਾ, ਕਿਉਂਕਿ ਇੱਕ ਕਰਦਾ ਤੇ ਸਾਰੇ ਕਿਸਾਨਾਂ ਨੂੰ ਲੋਕ ਕਹਿੰਦੇ ਨੇ। ਫਿਰ ਕਮੈਂਟ ਪੜ੍ਹਨ ਨੂੰ ਮਿਲਣਗੇ, ਅੱਗ ਹੀ ਲੱਗੀ ਸੀ ਪੰਜ ਮਿੰਟ ਖੜ ਜਾਂਦੇ। ਬਈ ਜੀ ਮੈਨੂੰ ਇਹ ਦੱਸੋ, ਕਿਹੜਾ ਕਿੱਲਾ ਜਿਹੜਾ ਪੰਜ ਮਿੰਟ 'ਚ ਸੜ ਕੇ ਸਵਾਹ ਹੋ ਜਾਂਦਾ? ਕਿਹੜਾ ਬੰਦਾ ਬਈ ਧੁੱਪ ਇੰਨੀ ਦੇ ਇੰਨੇ ਵੱਡੇ ਤਾਪਮਾਨ ਦੇ ਵਿੱਚ ਖੜ ਕੇ ਇਹ ਪਹਿਲਾਂ ਵੇਟ ਕਰੂ ਕਦੋਂ ਧੂੰਆਂ ਖਤਮ ਹੋ, ਕਿੰਨੇ ਲੋਕ ਮਰਦੇ ਨੇ ਤੇ ਕਦੋਂ ਧੂੰਆਂ ਖਤਮ ਹੋ ਤੇ ਕਦੋਂ ਅਸੀਂ ਜਾਵਾਂਗੇ? ਕੋਈ ਹੈ ਜ਼ਿੰਮੇਵਾਰੀ? ਨਾਗਰਿਕ ਹੋ ਪੰਜਾਬ ਦੇ, ਪੰਜਾਬ ਸੋਨੇ ਦੀ ਚਿੜੀ ਸੀ, ਤੁਸੀਂ ਹਵਾ ਗੰਦੀ ਕਰਤੀ, ਪਾਣੀ ਗੰਦਾ ਕਰਤਾ। ਇੱਕ ਬਾਣੀ ਦੇ ਵਿੱਚ ਤੁਕ ਆਉਂਦੀ ਹੈ, ਪਵਨ ਗੁਰੂ ਪਾਣੀ ਪਿਤਾ ਤੇ ਮਾਤਾ ਧਰਤ ਮਹੱਤ। ਆਪਾਂ ਕੀ ਕਦਰ ਕਰਦੇ ਹਾਂ? ਆਪਾਂ ਉਹਦੀ ਕਦਰ ਨਹੀਂ ਕਰਦੇ ਉਹ ਤੁੱਕ ਦੀ। ਉਹ ਤੁੱਕ ਜੇ ਵੇਖੇ ਤਾਂ ਬਹੁਤ ਵੱਡਾ ਅਰਥ ਹੈ ਉਸ ਤੁੱਕ ਦਾ। ਆਪਾਂ ਹਵਾ ਵੀ ਗੰਦੀ ਕਰਤੀ, ਪਾਣੀ ਵੀ ਗੰਦੇ ਕਰਤੇ, ਆਪਾਂ ਫਿਰ ਕਹਿ ਦਿੰਦੇ ਆ ਸਾਡੇ ਉੱਤੇ ਪਰਚੇ ਹੁੰਦੇ ਧੂਏ ਦੇ, ਸਾਡੇ ਉੱਤੇ ਪ੍ਰਦੂਸ਼ਣਾਂ ਦੇ ਪਰਚੇ ਹੁੰਦੇ ਆ, ਜਾਇਜ਼ ਹੀ ਹੁੰਦੇ ਆ। ਫਿਰ ਤੁਹਾਡਾ ਧੂੰਆਂ ਦਿੱਲੀ ਤਾਂ ਨਹੀਂ ਜਾਂਦਾ, ਇੱਥੇ ਤਾਂ ਨੁਕਸਾਨ ਕਰਦਾ। ਇੱਥੇ ਆਮ ਲੋਕਾਂ ਦੇ ਐਕਸੀਡੈਂਟ ਹੁੰਦੇ ਨੇ ਤੁਹਾਡੇ ਧੂਏ ਦੇ ਨਾਲ।
ਮੇਰੀ ਬੇਨਤੀ ਹੈ ਕਿ ਮੈਂ ਪਿਛਲੇ ਸਾਲ ਵੀ ਵੀਡੀਓ ਪਾਈ ਸੀ ਤੇ ਉਮੀਦ ਕੀਤੀ ਸੀ ਕਿ ਇਸ ਸਾਲ ਥੋੜਾ ਗੁਰੇਜ਼ ਰਹੂਗਾ ਇਹਨਾਂ ਕੰਮਾਂ ਤੋਂ, ਪਰ ਨਹੀਂ, ਇਸ ਸਾਲ ਉਦੋਂ ਵੱਧ ਦੇਖਣ ਨੂੰ ਮਿਲਿਆ। ਬੇਨਤੀ ਨੂੰ ਪ੍ਰਵਾਨ ਕਰੋ। ਮੈਂ ਤਾਂ ਉਹ ਦਿਨ ਵੀ ਤੁਹਾਨੂੰ ਦੱਸ ਦਿੰਦਾ ਕਿ ਤੁਸੀਂ ਮੋਢਿਆਂ ਦੇ ਉੱਤੇ ਆਕਸੀਜਨ ਸਿਲੰਡਰ ਬੰਨ੍ਹ ਕੇ ਤੁਰੇ ਫਿਰੋਗੇ, ਤੁਹਾਡੇ ਘਰ 'ਚ ਜਿੰਨੇ ਜੀ ਹੋਣਗੇ, ਸਾਡੇ ਵੀ ਨਾਲ ਹੀ, ਤੁਹਾਡੇ ਇਕੱਲਿਆਂ ਦੇ ਨਹੀਂ, ਆਕਸੀਜਨ ਅਸੀਂ ਵੀ ਲੈਂਦੇ ਹਾਂ। ਸਾਨੂੰ ਡਬਲਯੂ ਟੀ ਓ ਆਕਸੀਜਨ ਨਹੀਂ ਦਿੰਦੀ, ਅਸੀਂ ਇਹਨਾਂ ਦਰਖਤਾਂ ਤੋਂ ਲੈਂਦੇ ਹਾਂ, ਅਸੀਂ ਤਾਂ ਬੋਲਦੇ ਹਾਂ। ਠੀਕ ਹੈ, ਸਾਡੇ ਘਰੇ ਵੀ ਉਨੇ ਹੀ ਆਕਸੀਜਨ ਸਿਲੰਡਰ ਹੋਣਗੇ ਜਿੰਨੇ ਸਾਡੇ ਜੀ ਹੋਣਗੇ, ਤੇ ਇਹ ਦਿਨ ਆਪਾਂ ਆਪ ਲੈ ਕੇ ਆਉਣੇ ਆ। ਤੇ ਜਾਂ ਕਹਿ ਦੋਗੇ ਅਡਾਨੀਆਂ ਅੰਬਾਨੀਆਂ ਦੇ ਦਰਖਤ ਨੇ ਅਸੀਂ ਤਾਂ ਫੂਕੇ, ਫਿਰ ਅਸੀਂ ਇਸ ਮੁੱਦਾ ਹੀ ਚੱਕਣੋਂ ਛੱਡ ਦਿਆਂਗੇ, ਅਸੀਂ ਬੋਲਣਾ ਹੀ ਛੱਡ ਦਿਆਂਗੇ। ਤੁਸੀਂ ਕਹਿ ਦਿਓ ਕਿ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸ਼ੰਭੂ ਜਾਂ ਖਨੌਰੀ ਤੇ ਨਹੀਂ ਖੜਦੇ ਸੀਗੇ ਤੇ ਅਸੀਂ ਗੱਦਾਰ ਹਾਂ। ਤੁਹਾਡੇ ਗੋਲਾ ਮਗਰੋਂ ਵੱਜਦਾ ਸੀ, ਪਹਿਲਾਂ ਕਹਿੰਦੇ ਸੀ ਕਿਸਾਨ ਜਥੇਬੰਦੀਆਂ ਉੱਤੇ ਕੇਂਦਰ ਸਰਕਾਰ ਵੱਲੋਂ ਹਮਲਾ, ਹਾਈਲਾਈਟ ਕਰਦੇ ਸੀ ਮੁੱਦੇ ਨੂੰ ਕਿ ਹਾਂ ਬਈ ਕੇਂਦਰ ਸਰਕਾਰ ਦਾ ਤਸ਼ੱਦਦ ਆ ਕਿਸਾਨਾਂ ਉੱਤੇ, ਆਪਣੇ ਹੱਕੀ ਮੰਗਾਂ ਲਈ ਜਾ ਰਹੇ, ਪਰ ਆ ਹੱਕਾਂ ਦੀਆਂ ਮੰਗਾਂ ਐ ਨਹੀਂ ਮਿਲਦੀਆਂ। ਤੁਸੀਂ ਤਾਂ ਮੈਨੂੰ ਐ ਲੱਗਦਾ ਜਦੋਂ ਗੜੇਮਾਰੀ ਹੁੰਦੀ ਉਹਦਾ ਬਦਲਾ ਤੁਸੀਂ ਆ ਦਰਖਤਾਂ ਤੋਂ ਲੈਂਦੇ ਹੋ, ਤੇ ਕੋਈ ਚੱਕਰ ਨਹੀਂ। ਆ ਦੋ ਹਜ਼ਾਰ ਚੌਵੀ ਦੀ ਭਵਿੱਖਬਾਣੀ ਹੋਈ ਹੋਈ ਹੈ, ਗੜੇਮਾਰੀ ਹੋਣੀ ਹੈ, ਤੇ ਉਦੋਂ ਨੂੰ ਤੁਹਾਡੀ ਕਣਕ ਦਾ ਟਾਈਮ ਹੋਣਾ, ਤੇ ਉਦੋਂ ਤੁਸੀਂ ਫਿਰ ਪਾਉਂਗੇ ਵਾਹਿਗੁਰੂ ਮਿਹਰ ਕਰੇ ਸਾਡੇ ਗੜੇਮਾਰੀ ਹੋ ਗਈ ਹੈ। ਪਰ ਉਦੋਂ ਇਹ ਚੀਜ਼ ਸੋਚ ਲਿਓ ਦਿਮਾਗ ਦੇ ਵਿੱਚ, ਉਹ ਗੜੇਮਾਰੀ ਰੱਬ ਨਹੀਂ ਕਰਦਾ, ਉਹ ਜਿਹੜਾ ਜੀਆ ਜੰਤੂ ਮਰਿਆ ਹੋਊਗਾ, ਦਰਖਤਾਂ ਦੀ ਬਦਦੁਆ, ਲੋਕਾਂ ਦੀ ਬਦਦੁਆ, ਜਿਨ੍ਹਾਂ ਦੇ ਜੀ ਮਰਦੇ ਨੇ ਉਹਨਾਂ ਦੀ ਬਦਦੁਆ ਤੁਹਾਡੀਆਂ ਫਸਲਾਂ ਤੇ ਗੜੇਮਾਰੀ ਕਰਾਉਂਦੀ ਹੈ ਤੇ ਤੁਹਾਡਾ ਨੁਕਸਾਨ ਕਰਾਉਂਦੀ ਹੈ। ਸਮਝੋ, ਸੂਝਵਾਨ ਹੋ, ਅੰਨਦਾਤਾ ਹੋ, ਤੁਹਾਡੀ ਰਿਸਪੈਕਟ ਹੈ, ਤੁਹਾਡੇ ਪੀਸਫੁਲੀ ਰਿਸਪੈਕਟ ਹੈ ਕਿ ਤੁਹਾਡੇ ਅਸੀਂ ਰਿਸਪੈਕਟ ਕਰਾਂਗੇ ਹਰ ਸਾਲ, ਹਰ ਸਮਾਂ, ਹਰ ਦਿਨ, ਹਰ ਘੜੀ, ਹਰ ਮੰਥ ਤੁਹਾਡੇ ਨਾਲ ਖੜੇ ਹਾਂ ਤੇ ਖੜਾਂਗੇ ਵੀ ਜਿੱਥੇ ਲੋੜ ਹੈ, ਯਾਦ ਕਰੋ। ਪਰ ਜਿੱਥੇ ਤੁਸੀਂ ਇਹੋ ਜਿਹਾ ਕੰਮ ਕਰੋਗੇ ਅਸੀਂ ਇਹ ਵੀ ਮੁੱਦਾ ਹਾਈਲਾਈਟ ਕਰਾਂਗੇ। ਫਿਲਹਾਲ ਇਹ ਜਿਹੜਾ ਮੁੱਦਾ ਹੈ, ਹੁਣ ਇਹ ਦੇਖਣਾ ਹੈ ਕਿ ਜੰਗਲਾਤ ਮਹਿਕਮਾ ਕੀ ਕਰਦਾ ਹੈ। ਜੰਗਲਾਤ ਮਹਿਕਮਾ ਮੈਨੂੰ ਲੱਗਦਾ ਸਰਾਣੇ ਥੱਲੇ ਬਾਂਹ ਲੈ ਕੇ ਸੁੱਤਾ ਹੈ, ਇੰਨੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ, ਇਹਨੂੰ ਪਤਾ ਨਹੀਂ ਲੱਗ ਰਿਹਾ ਕਿ ਅੱਗ ਕਿੱਥੇ ਲੱਗ ਰਹੀ। ਕਰੋ ਕਾਰਵਾਈ ਬਈ। ਬਿਜਲੀ ਘਰ ਦੇ ਕੋਲੇ ਖੜੇ ਆ, ਕੋੜੀ ਸੇ ਖਾਂ ਦੇ ਰੋਡ, ਕੋੜੀ ਸੇ ਖਾਂ ਦਾ ਰੋਡ ਹੈ, ਬਿਜਲੀ ਘਰ ਹੈ, ਉੱਥੇ ਖੜੇ ਆ। ਦੱਸੋ ਬਈ, ਹੁਣ ਲੋਕੇਸ਼ਨਾਂ ਤੇ ਆਪ ਦੇਖਣੀਆਂ, ਸੈਟੇਲਾਈਟ ਐਡਾ ਲੱਗਾ, ਕੀ ਕਰਦਾ ਜੰਗਲਾਤ ਮਹਿਕਮਾ? ਸੁੱਤਾ ਹੈ, ਦੇਖੇ ਕਿੱਥੋਂ ਧੂੰਆਂ ਉੱਠ ਰਿਹਾ, ਕਿਵੇਂ ਉੱਠ ਰਿਹਾ, ਜਾ ਕੇ ਦੇਖੇ। ਲਾਓ ਅੱਗ, ਮੈਂ ਨਹੀਂ ਕਹਿੰਦਾ ਨਾ ਲਾਓ, ਇਹ ਬੰਨੇ ਵਾਹ ਲਿਆ ਕਰੋ ਭਰਾਵਾ, ਤੁਹਾਡੇ ਕੋਲੇ ਏਡੇ ਏਡੇ ਮਹਿੰਗੇ ਟਰੈਕਟਰ ਆ, ਉਹ ਨਹੀਂ ਤਾਂ ਮੈਨੂੰ ਦਿਹਾੜੀ ਦੇ ਦਿਆ ਕਰੋ ਹਜ਼ਾਰ ਰੁਪਈਆ, ਮੈਂ ਤੁਹਾਡੇ ਬੰਨੇ ਵਾਹ ਜਾ ਕਰੂੰ ਆ ਕੇ, ਟਰੈਕਟਰ ਵੀ ਮੈਂ ਆਪ ਲੈ ਆਇਆ ਕਰੂੰਗਾ ਦਿਹਾੜੀ ਤੇ, ਮੈਂ ਬੰਨੇ ਵਾਹ ਜਾ ਕਰੂੰ ਜਦੋਂ ਅੱਗ ਲਾਉਣੀ ਹੈ। ਇਹ ਕੰਮ ਮੈਂ ਕਰ ਦਿਆ ਕਰੂੰਗਾ। ਜੇ ਤੁਹਾਡੇ ਤੋਂ ਉਹ ਕੀ ਉਹ ਮੇਰੇ ਖਿਆਲ ਨਾਲ ਹਲ ਕਿੰਨੇ ਕੁ ਫੁੱਟ ਦਾ ਹੋਊਗਾ ਬਾਈ, ਕਿੰਨੇ ਕੁ ਫੁੱਟ ਦਾ ਚੌੜਾ ਹੋਊਗਾ? ਵੱਧ ਤੋਂ ਵੱਧ ਦਸ ਫੁੱਟ ਦਾ ਹੋਊਗਾ। ਦਸ ਫੁੱਟ ਜੇ ਜਗ੍ਹਾ ਤੁਸੀਂ ਵਾਹ ਦੋਗੇ ਤਾਂ ਕਿੱਡੀ ਕੁ ਗੱਲ ਹੈ, ਕਿੱਡੀ ਕੁ ਗੱਲ ਹੈ ਜੇ ਤੁਸੀਂ ਦਸ ਫੁੱਟ ਦੀ ਜਗ੍ਹਾ ਵਾਹ ਕੇ ਵਿੱਚੋਂ ਵਿੱਚੋਂ ਨਾੜ ਸਾੜ ਦੋਗੇ, ਬਾਕੀ ਵਿੱਚ ਵਾਹ ਲਓਗੇ, ਤੁਹਾਡੀ ਫਸਲ ਨਹੀਂ ਮਰਦੀ। ਉਹ ਬਜ਼ੁਰਗ ਕਿਤੇ ਤੁਹਾਨੂੰ ਅਠਾਸੀ ਸਨ ਦੇ ਜਾਂ ਬਵੰਜਾ ਸਨ ਦੇ ਜੰਮੇ ਬਜ਼ੁਰਗ ਅਜੇ ਵੀ ਜਿਉਂਦੇ ਕਿਸੇ ਪਿੰਡ ਦੇ ਵਿੱਚ ਬੈਠੇ ਨਾ, ਤੇ ਉਹਨਾਂ ਨੂੰ ਪੁੱਛ ਕੇ ਦੇਖੋ ਨਾੜ ਫਸਲਾਂ ਦੇ ਵਿੱਚ ਕਿਉਂ ਵਾਹਿਆ ਜਾਂਦਾ ਸੀ। ਉਹ ਤੁਸੀਂ ਤਾਂ ਯੂਰੀਆ ਪਾ ਪਾ ਯੂਰਿਕ ਐਸਿਡ ਕਰਵਾਈ ਜਾਂਦੇ ਹੋ, ਸਵੇਰ ਨੂੰ ਆਪਣੇ ਘਰਦਿਆਂ ਦੇ ਗੋਡੇ ਦੁਖਦੇ ਹੁੰਦੇ ਆ। ਉਹ ਤੁਸੀਂ ਆਪ ਅਕਲ ਤੋਂ ਹੱਥ ਲਓ, ਤੁਹਾਨੂੰ ਆ ਬੁੱਥਿਆਂ ਤੋਂ ਜੋ ਪ੍ਰੋਟੀਨ ਤੱਤ ਮਿਲਣੇ ਨੇ, ਜੋ ਪੌਸ਼ਟਿਕ ਆਹਾਰ ਮਿਲਣੇ, ਤੁਹਾਨੂੰ ਯੂਰੀਆ ਤੋਂ ਨਹੀਂ ਮਿਲਣੇ, ਇਹਨਾਂ ਚੀਜ਼ਾਂ ਤੋਂ ਨਹੀਂ ਮਿਲਣੇ, ਫਸਲਾਂ ਤੋਂ। ਇਹ ਵਿੱਚ ਵਾਹਿਆ ਕਰੋ ਸਗੋਂ। ਫਿਲਹਾਲ ਬੋਲਿਆ ਚੱਲਿਆ ਮਾਫ, ਕੌੜਾ ਬੋਲਿਆ ਹੋਵਾਂ ਤੇ ਮਾਫ ਕਰਿਆ ਜੇ, ਪਰ ਮੇਰਾ ਫਰਜ਼ ਸੀ ਇਨਸਾਨੀਅਤ ਦੇ ਨਾਤੇ ਕੁਦਰਤ ਦੇ ਨਾਲ ਖੜਨ ਦਾ, ਤੇ ਕੁਦਰਤ ਦੇ ਨਾਲ ਖੜੇ ਆ। ਜਿੱਥੇ ਹੁਣ ਅੱਗ ਲੱਗੂਗੀ ਤੇ ਉੱਥੋਂ ਦੀ ਲਾਈਵ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ।